ਬਹੁਤੇ ਜੀਵਾਂ ਦਾ ਇਹ ਸਵਾਲ ਹੁੰਦਾ ਹੈ ਕਿ ਸਾਡਾ ਉੱਚੀ ਬੋਲ ਕੇ ਸਿਮਰਨ ਕਰਨ ਨੂੰ ਮਨ ਨਹੀਂ ਕਰਦਾ। ਵਾਹਿਗੁਰੂ ਦੇਖੋ, ਉੱਚੀ ਸਿਮਰਨ ਅਸੀਂ ਤਾਂ ਕਰਨਾ ਹੁੰਦਾ ਤਾਂ ਜੋ ਸਾਨੂੰ ਇੱਕ ਤਾਂ ਵਿਚਾਰਾਂ ਦੀ ਹਨੇਰੀ ਆਉਂਦੀ ਆ, ਇਹਨੂੰ ਆਪਾਂ ਰੋਕ ਨਹੀਂ ਸਕਦੇ। ਸਾਹਮਣੇ ਤੋਂ ਸਾਨੂੰ ਇੰਨੇ ਤਕੜੇ ਤਕੜੇ ਵਿਚਾਰ ਆਉਂਦੇ ਨੇ ਕਿ ਸਾਨੂੰ ਰੋਕਣ ਦਾ ਤਰੀਕਾ ਨਹੀਂ ਪਤਾ। ਹੁਣ ਉਹਨਾਂ ਜੇ ਵਿਚਾਰਾਂ ਨੂੰ ਆਪਾਂ ਰੋਕਣਾ ਚਾਹੁੰਦੇ ਹਾਂ, ਜੋ ਇੱਕ ਹਨੇਰੀ ਆ ਰਹੀ ਹੈ ਵਿਚਾਰਾਂ ਦੀ, ਫਿਰ ਆਪਾਂ ਆਪਣੇ ਮਨ ਨੂੰ ਇਸ ਤਰੀਕੇ ਬਿਜ਼ੀ ਕਰਨਾ ਆ, ਰਸਨਾ ਨੂੰ ਇਸ ਤਰੀਕੇ ਬਿਜ਼ੀ ਕਰਨਾ ਆ, ਕੰਨਾਂ ਨੂੰ ਇਸ ਤਰੀਕੇ ਬਿਜ਼ੀ ਕਰਨਾ ਆ, ਨੇਤਰਾਂ ਨੂੰ ਇਸ ਤਰੀਕੇ ਬਿਜ਼ੀ ਕਰਨਾ ਆ ਕਿ ਇਹ ਵਿਚਾਰਾਂ ਵੱਲ ਨੂੰ ਜਾਵੇ ਨਾ। ਵਿਚਾਰ ਆਵੇਗਾ ਜ਼ਰੂਰ, ਪਰ ਇੱਧਰੋਂ ਵੀ ਕੋਈ ਨਾ ਕੋਈ ਕਾਰਜ ਚੱਲਦਾ ਹੋਵੇਗਾ। ਉਹ ਕਿਹੜਾ ਕਾਰਜ ਹੈ? ਵਾਹਿਗੁਰੂ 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 ਵਾਹਿਗੁਰੂ। ਤੇ ਇਹ ਵਾਲਾ ਸਿਮਰਨ ਹਮੇਸ਼ਾ ਨਹੀਂ ਕਰਨਾ, ਜਦੋਂ ਸਾਡੇ ਮਨ ਦੇ ਵਿਚਾਰ ਜ਼ਿਆਦਾ ਨੇ ਫੇਰ ਕਰਨਾ ਹੈ। ਤੇ ਉਸ ਤੋਂ ਬਾਅਦ ਰਹਿ ਜਾਂਦੇ ਨੇ ਬੜੇ ਸੂਖਮ ਸੂਖਮ ਵਿਚਾਰ, ਉਹਦੇ ਵਾਸਤੇ ਇਹ ਵਾਲਾ ਸਿਮਰਨ ਨਹੀਂ ਹੈ। ਉਹਦੇ ਵਾਸਤੇ ਸਿਮਰਨ ਹੈ ਵਾਹਿਗੁਰੂ ਵਾਹਿਗੁਰੂ, ਜਾਂ ਇਸ ਤੋਂ ਵੀ ਹੌਲੀ, ਜਾਂ ਸਵਾਸਾਂ ਦੇ ਨਾਲ, ਜਾਂ ਧੜਕਣ ਦੇ ਨਾਲ, ਜਾਂ ਨਬਜ਼ ਦੇ ਨਾਲ, ਇਹਦੇ ਨਾਲ ਹੀ ਠੱਲ ਪੈ ਜਾਂਦੀ ਆ, ਜਾਂ ਥੋੜ੍ਹਾ ਜਿਹਾ ਸਵਾਸ ਰੋਕ ਲਿਆ। ਸੋ ਜਿਹੜਾ ਉੱਚੀ ਬੋਲ ਕੇ ਸਿਮਰਨ ਆ ਉਹ ਹਮੇਸ਼ਾ ਨਹੀਂ ਕਰਨਾ, ਜਦ ਤੱਕ ਸਾਡੇ ਵਿਚਾਰਾਂ ਦੀ ਹਨੇਰੀ ਆ, ਵਿਚਾਰ ਸਾਡੇ ਕੰਟਰੋਲ 'ਚ ਨਹੀਂ ਆਉਂਦੇ ਉਦੋਂ ਤੱਕ ਆ। ਉਸ ਤੋਂ ਬਾਅਦ ਆਪਾਂ ਸਹਿਜ ਸਹਿਜ ਸਿਮਰਨ ਕਰ ਸਕਦੇ ਆ।